ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਆਪਣੇ ਬਹੁਤ ਸੋਹਣੇ ਪਿਓਰ ਕਾਟਨ ਦੇ ਵਿੱਚ ਸੂਟ ਹੋਣਗੇ, ਸੋਲੋ ਪੀਸ ਅਵੇਲੇਬਲ ਹੈ ਇਹਨਾਂ ਵਿੱਚ, ਸਿਲੈਕਟ ਕਰੋ। ਨੈਕਸਟ ਆ ਵਾਲਾ ਵੀ ਪਿਓਰ ਕਾਟਨ ਦੇ ਵਿੱਚ ਹੈ। ਨੈਕਸਟ ਆ ਕੈਮਰਿਕ ਕਾਟਨ ਦੇ ਵਿੱਚ ਸੂਟ ਆ ਗਿਆ, ਨਾਲ ਫੁੱਲ ਪਿਓਰ ਦਾ ਦੁਪੱਟਾ ਰਹੇਗਾ, ਇਹਦੇ ਵਿੱਚ ਚਾਰ ਰੰਗ ਅਵੇਲੇਬਲ ਆ। ਨੈਕਸਟ ਆ ਵਾਲੇ ਪਿਓਰ ਕਾਟਨ ਦੇ ਵਿੱਚ ਸੂਟ ਅਵੇਲੇਬਲ ਹੈ ਵੀ ਸੱਤ ਤੋਂ ਅੱਠ ਰੰਗ ਹੈਗੇ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਨੈਕਸਟ ਆ ਪਿਓਰ ਕੈਮਰਿਕ ਕਾਟਨ ਦੇ ਆ ਗਏ ਜੀ, ਬਹੁਤ ਹੀ ਸੂਟ ਇਹ ਟ੍ਰੈਂਡਿੰਗ 'ਚ ਚੱਲਦੇ ਆ। ਨੈਕਸਟ ਆ ਪਿਓਰ ਬਰਬਰੀ ਦਾ ਸੂਟ ਆ ਗਿਆ ਜੀ, ਪਿਓਰ ਬਰਬਰੀ ਦੇ ਵਿੱਚ ਹੋਏਗਾ। ਨੈਕਸਟ ਆ ਵਾਲੇ ਕਰੇਪ ਦੇ ਵਿੱਚ ਆ ਗਏ ਜੀ, ਤਿੰਨ ਸੂਟ ਇਹ ਕਰੇਪ ਵਿੱਚ ਹੋਣਗੇ, ਬਾਕੀ ਸਭ ਦਾ ਅਲੱਗ-ਅਲੱਗ ਜਿਹੜਾ ਫੈਬਰਿਕ ਰਹੇਗਾ। ਇਹਦੇ ਵਿੱਚ ਆਪਾਂ ਘੱਟੋ ਘੱਟ ਪੰਦਰਾਂ ਤੋਂ ਵੀਹ ਤੁਹਾਨੂੰ ਦਿਖਾਵਾਂਗੇ ਡਿਜ਼ਾਈਨ, ਸਾਰੇ ਸੋਲੋ ਪੀਸ ਹੀ ਹੋਣਗੇ ਤੇ ਸਭ ਦਾ ਅਲੱਗ-ਅਲੱਗ ਫੈਬਰਿਕ ਰਹੇਗਾ। ਤੁਸੀਂ ਤੁਹਾਨੂੰ ਕੋਈ ਵੀ ਇਹਨਾਂ 'ਚ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਹੋਏਗਾ, ਉਹਦੇ ਤੇ ਮੈਸੇਜ ਕਰਕੇ ਤੁਸੀਂ ਸੂਟ ਬਾਰੇ ਪੁੱਛ ਸਕਦੇ ਹੋ, ਫੈਬਰਿਕ ਬਾਰੇ ਪੁੱਛ ਸਕਦੇ ਹੋ ਤੇ ਪ੍ਰਾਈਸ ਬਾਰੇ ਪੁੱਛ ਸਕਦੇ ਹੋ। ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਜਿਹੜਾ ਬਾਏ ਕਰ ਸਕਦੇ ਹੋ ਆਪਣੇ ਕੋਲ। ਠੀਕ ਹੈ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਉਹ ਵੀ ਕਰਾਉਣੀ ਉਹ ਵੀ ਕਰਾ ਸਕਦੇ ਹੋ ਨਾਲ। Thank you.